ਤੁਸੀਂ ਦੇਖ ਰਹੇ ਹੋ ਕਮਲ ਟੀਵੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜੇ, ਕੌਣ ਭਲੇ ਕੌਣ ਮੰਦੇ। ਮਦੀਨਾ ਮਸਜਿਦ ਜਰਗ ਈਦ ਦੇ ਪਵਿੱਤਰ ਸਮਾਗਮ ਵਿੱਚ ਮਦੀਨਾ ਮਸਜਿਦ ਜਰਗ ਦੇ ਮੌਲਵੀ ਅਨਵਰ ਮੁਹੰਮਦ ਸਾਹਿਬ ਜੀ ਨੇ ਭਰੀ ਸਭਾ ਨੂੰ ਸੰਬੋਧਨ ਕਰਦਿਆਂ ਕਿਹਾ, ਸਮੂਹ ਮੁਸਲਮਾਨ ਭਾਈਚਾਰੇ ਦੀਆਂ ਕਬਰਸਤਾਨ ਜਰਗ ਵਿੱਚ ਪਾਣੀ ਵਾਲੇ ਨਲਕੇ ਜਾਣੀ ਸਮਰਸੀਬਲ ਦਾ ਨਾ ਹੋਣਾ ਇੱਕ ਵੱਡੀ ਸਮੱਸਿਆ ਹੈ। ਉਹਨਾਂ ਆਖਿਆ, ਜਦੋਂ ਕਿਸੇ ਮ੍ਰਿਤਕ ਵਿਅਕਤੀ ਨੂੰ ਦਫਨਾਉਣ ਜਰਗ ਦੇ ਕਬਰਸਤਾਨ ਜਾਂਦੇ ਹਾਂ, ਉਸ ਸਮੇਂ ਸਮੂਹ ਮੁਸਲਮਾਨ ਭਾਈਚਾਰੇ ਨੂੰ ਪਾਣੀ ਦੀ ਸਮੱਸਿਆ ਆਉਂਦੀ ਹੈ। ਇੱਥੇ ਹੀ ਈਦ ਦੀ ਖੁਸ਼ੀ ਵਿੱਚ ਸ਼ਰੀਕ ਹੋਣ ਆਏ ਉੱਘੇ ਸਮਾਜ ਸੇਵੀ ਸਰਦਾਰ ਹਰਮਿੰਦਰ ਸਿੰਘ ਮੰਡੇਰ ਜਰਗ ਸਾਬਕਾ ਸਰਪੰਚ ਨੇ ਇਸ ਗੱਲ ਤੇ ਗੌਰ ਕਰਦਿਆਂ ਤਕਰੀਬਨ ਕੁਝ ਦਿਨਾਂ ਵਿੱਚ ਹੀ ਪਾਣੀ ਵਾਲਾ ਸਮਰਸੀਬਲ ਪੰਪ ਲਗਵਾਇਆ ਅਤੇ ਸਮਾਜ ਦੀ ਉੱਤਮ ਸੇਵਾ ਦੇ ਹੱਕਦਾਰ ਅਖਵਾਇਆ। ਇਸ ਮੌਕੇ ਮਦੀਨਾ ਮਸਜਿਦ ਜਰਗ ਦੇ ਮੌਲਵੀ ਅਨਵਰ ਮੁਹੰਮਦ ਜੀ ਨੇ ਸਮੂਹ ਮੁਸਲਮਾਨ ਭਾਈਚਾਰੇ ਅਤੇ ਸਮੂਹ ਨਗਰ ਜਰਗ ਵੱਲੋਂ ਉੱਘੇ ਸਮਾਜ ਸੇਵੀ ਸਰਦਾਰ ਹਰਮਿੰਦਰ ਸਿੰਘ ਮੰਡੇਰ ਜਰਗ ਦਾ ਧੰਨਵਾਦ ਕੀਤਾ, ਸਭ ਦਾ ਮੂੰਹ ਮਿੱਠਾ ਕਰਵਾਇਆ। ਇਸ ਪਾਣੀ ਨਾਲ ਅਨੇਕਾਂ ਹੀ ਦਰੱਖਤਾਂ ਦਾ ਵਿਕਾਸ ਕੀਤਾ ਜਾਵੇਗਾ ਅਤੇ ਹੋਰ ਪਸ਼ੂ ਪੰਛੀ ਆਪਣੀ ਪਿਆਸ ਬੁਝਾਉਣਗੇ, ਜੋ ਕਿ ਸਰਦਾਰ ਹਰਵਿੰਦਰ ਸਿੰਘ ਸਰਪੰਚ ਨੇ ਇੱਕ ਬਹੁਤ ਵੱਡੀ ਸੇਵਾ ਕੀਤੀ ਆ। ਸਰਪੰਚ ਸਾਹਿਬ ਹੋਰ ਵੀ ਇਹੋ ਜਿਹੀਆਂ ਸੇਵਾਵਾਂ ਬੜੇ ਲੰਬੇ ਸਮੇਂ ਤੋਂ ਨਿਭਾਉਂਦੇ ਆ ਰਹੇ ਆ, ਜਿਸ ਤਰ੍ਹਾਂ ਮੈਡੀਕਲ ਕੈਂਪ ਜਾਂ ਹੋਰ ਵੀ ਜਿੱਥੇ ਜ਼ਰੂਰਤ ਹੁੰਦੀ ਆ, ਉੱਘੇ ਸਮਾਜ ਸੇਵੀ ਸਰਦਾਰ ਹਰਵਿੰਦਰ ਸਿੰਘ ਸਰਪੰਚ, ਸਾਬਕਾ ਸਰਪੰਚ। ਸਮਰਸੀਬਲ ਲਗਾਇਆ ਗਿਆ ਤੇ ਉਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ, ਹਰ ਇਨਸਾਨ ਨੂੰ ਮਰਨਾ ਹੈ, ਇਹ ਸੱਚ ਹੈ, ਹੈ ਨਾ ਜੀ? ਪਰ ਜਿਹੜਾ ਆਪਣਾ ਅਸਲੀ ਘਰ ਆਹੀ ਹੈ, ਚਾਹੇ ਉਹ ਮੜੀਆਂ ਹੈ, ਚਾਹੇ ਕਬਰਸਤਾਨ ਹੈ, ਹੈ ਨਾ ਜੀ? ਇਹ ਅਸਲੀ ਹਰੇਕ ਇਨਸਾਨ ਨੇ ਇੱਥੇ ਆਣਾ। ਇੱਥੇ ਦੀ ਪਾਣੀ ਦੀ ਜਿਹੜੀ ਥੀ ਬਹੁਤ ਸਮੱਸਿਆ ਥੀ, ਬਹੁਤ ਜ਼ਰੂਰਤ ਥੀ ਪਾਣੀ ਦਾ। ਤੇ ਚਲੋ, ਰੱਬ ਨੇ ਬਹੁਤ ਜ਼ਿਆਦਾ ਹਿੰਮਤ ਦਿੱਤੀ ਬਾਈ ਹਰਵਿੰਦਰ ਸਾਹਿਬ ਨੂੰ, ਇਹਨੇ ਹਿੰਮਤ ਕਰੀ, ਰੱਬ ਨੇ ਇਹਨੂੰ ਦਿਲ ਦੇ ਵਿੱਚ ਬਹੁਤ ਰਹਿਮ ਪਾਇਆ ਤਾਂ ਕਿ ਇਹ ਮਸਲਾ ਭਾਈ ਹਰਵਿੰਦਰ ਸਾਹਿਬ ਨੇ ਬਹੁਤ ਛੇਤੀ ਹੱਲ ਕੀਤਾ। ਤੇ ਇਹਦਾ ਬਹੁਤ ਬਹੁਤ ਅਸੀਂ ਸ਼ੁਕਰਗੁਜ਼ਾਰ ਹੈ ਔਰ ਬਹੁਤ ਬਹੁਤ ਜ਼ਿਆਦਾ ਇਹਦਾ ਧੰਨਵਾਦ ਕਰਦੇ ਹਾਂ ਕਿ ਅੱਲਾਹ ਤਾਲਾ ਇਹਨੂੰ ਤਰੱਕੀ ਨਸੀਬ ਕਰੇ, ਦੁਨੀਆ ਦੇ ਵਿੱਚ ਵੀ ਔਰ ਆਖਰਤ ਦੇ ਵਿੱਚ ਵੀ, ਦੋਨੋਂ ਜਹਾਨ ਦੇ ਵਿੱਚ ਅੱਲਾਹ ਕਾਮਯਾਬੀ ਨਸੀਬ ਕਰੇ।
ਕਿੰਨੀ ਕੁ ਸਮੱਸਿਆ ਆਉਂਦੀ ਸੀ ਜਦੋਂ ਕਿਸੇ ਨੂੰ ਦਫਨਾਉਣ ਆਉਣਾ ਪੈਂਦਾ ਸੀ?
ਬਹੁਤ ਜ਼ਿਆਦਾ ਸਮੱਸਿਆ ਆਉਂਦੀ ਸੀ। ਬਾਲਟੀ ਲੈ ਕੇ ਅਸੀਂ ਹੋਰ ਪਾਸੇ, ਕਦੇ ਹਰੀ ਬਾਬੇ ਦੇ ਘਰੋਂ, ਕਦੇ ਕਿਤੋਂ ਲੈ ਕੇ ਆਉਂਦੇ। ਔਰ ਜਿਹੜਾ ਪਾਣੀ ਦਾ ਦਾਨ ਹੈ ਨਾ, ਉਹ ਸਭ ਤੋਂ ਜ਼ਿਆਦਾ ਦਾਨ ਹੈ, ਸਦਕਾਏ ਜਾਰੀਆ ਕਿ ਜਦ ਤੱਕ ਇਹ ਨਲ ਚੱਲਣਗੇ, ਜੋ ਵੀ ਇਨਸਾਨ ਪੀਣਗੇ ਜਾਂ ਕੁਛ ਵੀ ਇਸਤੇਮਾਲ ਕਰਨਗੇ, ਇਹਦਾ ਜਿਹੜਾ ਪੁੰਨ ਹੈ, ਇਹਦਾ ਜਿਹੜਾ ਦਾਨ ਹੈ ਨਾ, ਸਵਾਬ ਹੈ ਜਿਹੜਾ, ਅਰਬੀ ਦਾ ਲਫ਼ਜ਼ ਹੈ ਸਵਾਬ, ਉਹ ਭਾਈ ਹਰਵਿੰਦਰ ਸਾਹਿਬ ਦੀ ਫੈਮਿਲੀ ਨੂੰ ਵੀ ਜਾਣਗੇ। ਇਹ ਚਾਹੇ ਦੁਨੀਆ 'ਚ ਰਹੇ ਜਾਂ ਨਾ ਰਹੇ, ਜਿੰਨੀ ਦੇਰ ਤੱਕ ਇਹ ਇਸਤੇਮਾਲ ਹੋਣਗੇ, ਉਨੀ ਦੇਰ ਤੱਕ ਇਹਦਾ ਇਹ ਸਵਾਬ ਪਹੁੰਚਦੇ ਰਹਿਣਗੇ।
ਸਮੱਸਿਆ ਹੱਲ ਨਹੀਂ ਹੋਈ?
ਬਹੁਤ ਦੇਰ ਤੋਂ, ਕਾਫੀ ਦੇਰ ਹੋ ਚੁੱਕੀ, ਕਈ ਮਰਤਬਾ ਜ਼ਿਕਰ ਵੀ ਆਇਆ ਲੇਕਿਨ ਹੱਲ ਨਹੀਂ ਹੋਇਆ। ਚੱਲ ਰੱਬ ਨੇ ਸਮਾਂ ਲਿਆਤਾ ਤੇ ਅਸੀਂ ਜ਼ਿਕਰ ਕੀਤਾ ਬਾਈ ਲਵੇ ਨੇ, ਜਦੇ ਹੱਲ ਕਰਤਾ।
ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਜਾਂ?
ਇਸ ਬਾਰੇ ਕਿਸੇ ਨੇ ਸੋਚਿਆ ਹੀ ਨਹੀਂ ਥਾ ਪਹਿਲਾਂ ਵੀ ਇਸ ਤਰ੍ਹਾਂ ਦਾ ਪਾਣੀ ਵੀ ਇੱਥੇ ਹੈ, ਵੀ ਚਾਹੀਦਾ। ਇਹ ਕੁਝ ਦਿਨ ਤੋਂ ਯਾਨੀ ਜਦ ਮਸ਼ਵਰਾ ਹੋਣ ਲੱਗ ਗਿਆ ਵੀ ਹਾਂ ਵੀ ਉੱਥੇ ਵੀ ਪਾਣੀ ਚਾਹੀਦਾ, ਤੇ ਕਿਸੇ ਲਵੇ ਇਸ ਤਰ੍ਹਾਂ ਦਾ ਇਹ ਨਹੀਂ ਬਣਦਾ ਸੀ, ਰਾਸਤਾ ਨਹੀਂ ਮਿਲਦਾ ਸੀ ਵੀ ਕਿਹਦੇ ਥਰੂ ਲਵਾਈਏ, ਕਿੱਥੇ, ਕਿਵੇਂ ਕਹੀਏ, ਕਿਹਨੂੰ ਕਹੀਏ। ਚੱਲ ਇੱਕ ਮਰਤਬਾ ਮੌਕਾ ਮਿਲਿਆ ਤੇ ਮਸਜਿਦ ਵਿੱਚ ਗੱਲ ਹੋਈ ਤੇ ਚੱਲ ਈਦ ਵਾਲੇ ਦਿਨ ਵੀ
ਜਦੋਂ ਸੋਚਿਆ ਤਾਂ ਇਹ ਸੇਵਾ ਸਰਦਾਰ ਸਮਾਜ ਸੇਵੀ ਸਾਬਕਾ ਸਰਪੰਚ ਵੀ ਨੇ, ਉਹਨਾਂ ਦੇ ਹਿੱਸੇ ਆਈ।
ਹਰਵਿੰਦਰ ਸਾਹਿਬ ਨੇ ਹੱਲ ਕਰਤਾ। ਹਾਂਜੀ, ਹਾਂਜੀ। ਔਰ ਇਹਦਾ ਧੰਨਵਾਦ ਕਰਦਾ। ਧੰਨਵਾਦ।
ਤੇ ਹੁਣ ਅਸੀਂ ਗੱਲ ਕਰਾਂਗੇ ਉੱਘੇ ਸਮਾਜ ਸੇਵੀ ਸਾਬਕਾ ਸਰਪੰਚ ਜਰਗ ਤੋਂ ਸਰਦਾਰ ਹਰਵਿੰਦਰ ਸਿੰਘ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਇਹ ਸੇਵਾ ਤੁਹਾਡੇ ਹਿੱਸੇ ਆਈ ਆ ਤੇ ਕੀ ਕਹਿਣਾ ਚਾਹੋਗੇ ਫਿਰ?
ਜਿਸ ਦਿਨ ਈਦ ਸੀ ਨਾ, ਮੈਂ ਉੱਥੇ ਮਸੀਤ 'ਚ ਪਹੁੰਚਿਆ, ਇਹਨਾਂ ਨੂੰ ਮੁਬਾਰਕਬਾਦ ਦਿੱਤੀ। ਜਦੋਂ ਇਹਨਾਂ ਨੇ ਸਾਰੇ ਕਮਿਊਨਿਟੀ ਇਕੱਠੇ ਹੋ ਕੇ, ਉਹ ਕਹਿੰਦੇ ਵੀ ਸਾਨੂੰ ਇੱਕ ਬਹੁਤ ਵੱਡੀ ਘਾਟ ਆ, ਜਿਹੜੀ ਕਿ ਉੱਥੇ ਕਬਰਸਤਾਨ ਦੇ ਵਿੱਚ ਜਦੋਂ ਕੋਈ ਬੰਦਾ ਪੂਰਾ ਹੁੰਦਾ ਤੇ ਸਾਨੂੰ ਬਹੁਤ ਲੋੜ ਸੀ ਪਾਣੀ ਦੀ। ਪਰ ਅਸੀਂ ਕਾਫੀ ਵਾਰ ਹਿੰਮਤ ਕੀਤੀ, ਕਾਫੀ ਕਿਹਾ, ਕਈਆਂ ਚੀਜ਼ ਬਾਰੇ ਪੰਚਾਇਤਾਂ ਨੂੰ ਵੀ ਕਿਹਾ, ਪਰ ਸਾਡੀ ਇਹ ਜਿਹੜੀ ਸਮੱਸਿਆ ਹੱਲ ਨਹੀਂ ਹੋਈ। ਚਲੋ, ਮੇਰੇ ਵੀ ਮਨ ਵਿੱਚ ਆਇਆ ਵੀ ਜਦੋਂ ਕੋਈ ਬੰਦਾ, ਹਰੇਕ ਬੰਦੇ ਨੇ ਮਰਨਾ, ਇਹ ਕੋਈ ਸੱਚ ਆ ਵੀ ਜਿਹੜਾ ਬੰਦਾ ਪੈਦਾ ਹੁੰਦਾ ਮਰਨਾ ਹਰੇਕ ਨੇ ਆ। ਪਰ ਇੱਥੇ ਮੈਨੂੰ ਇੱਕ ਗੱਲ ਦੀ ਬਹੁਤ ਦੁੱਖ ਹੋਇਆ, ਜਦੋਂ ਮੁੱਲਾ ਜੀ ਨੇ ਕਿਹਾ ਵੀ ਜਦੋਂ ਅਸੀਂ ਦਫਨਾਉਣ ਜਾਂਦੇ ਹਾਂ ਤਾਂ ਅਸੀਂ ਹੱਥ ਪੈਰ ਧੋਤੇ ਬਿਨਾਂ ਇੱਥੇ ਨਮਾਜ਼ ਨਹੀਂ ਪੜ੍ਹਦੇ। ਬਹੁਤ ਦੁੱਖ ਹੋਇਆ ਵੀ ਉੱਥੇ ਪਾਣੀ ਨਹੀਂ ਸੀ। ਜਦੋਂ ਕੋਈ ਇੱਥੇ ਦਫਨਾਉਣ ਆਉਂਦੇ ਸੀ ਤਾਂ ਬਾਹਰੋਂ ਜਾਂ ਅੱਡੇ ਤੋਂ ਲਿਆਉਂਦੇ ਸੀ ਬਾਲਟੀਆਂ ਭਰ ਕੇ, ਵੀ ਜਾਣੀ ਉਹ ਇਹਨਾਂ ਦੀ ਸਮੱਸਿਆ ਹੱਲ ਨਹੀਂ ਸੀ ਹੁੰਦੀ। ਕਿਉਂ ਜੇ ਮੰਨ ਲਓ ਵੀ 100-150 ਬੰਦਾ ਆ ਗਿਆ, ਸਾਰਿਆਂ ਨੇ ਹੱਥ ਪੈਰ ਧੋਣੇ ਹੁੰਦੇ ਸੀ ਵੀ ਇੰਨਿਆਂ ਨੂੰ ਧੋਂਦਾ ਕੌਣ? ਇਹ ਵੀ ਕੰਮ ਇੱਕ ਬਹੁਤ ਵੱਡੀ ਅਧੂਰਾ ਸੀ ਇਹਨਾਂ ਦਾ, ਵੀ ਜਦੋਂ ਵੀ ਕੋਈ ਬੰਦਾ ਮੌਤ ਹੁੰਦੀ ਆ।